Sri Harkrishan Dhiyaiye, Sri Harkrishan Dhiyaiye। ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ, ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਦਾਸ ਦੇ YouTube channel ਤੇ ਇੱਕ ਹੋਰ ਸੰਗੀਤਮਈ ਵੀਡੀਓ ਦੇ ਵਿੱਚ। ਉਮੀਦ ਹੈ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਬਾਲਾ ਪ੍ਰੀਤਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਪੌੜੀ, ਜਿਹਨੂੰ ਅਸੀਂ ਅਰਦਾਸ ਦੇ ਵਿੱਚ ਰੋਜ਼ ਪੜ੍ਹਦੇ ਹਾਂ। ਅਰਦਾਸ ਤੋਂ ਪਹਿਲਾਂ Sri Harkrishan Dhiyaiye, ਜਿਸ ਡਿਠੇ ਸਭ ਦੁੱਖ ਜਾਏ। ਆਓ ਇਸ ਪੌੜੀ ਨੂੰ ਆਪਾਂ ਇਹਨਾਂ ਤੁਕਾਂ ਨੂੰ ਤਾਲਬੱਧ ਕਰਕੇ ਗਾਇਨ ਕਰੀਏ ਜੀ। ਸਭ ਤੋਂ ਪਹਿਲਾਂ ਆਪਾਂ ਵੀਰਾਂ ਦੀ ਪਿੱਚ ਤੋਂ ਇਹਨੂੰ ਤਾਲਬੱਧ ਕਰਕੇ ਗਾਇਨ ਕਰਦੇ ਹਾਂ। ਡੀ ਸ਼ਾਰਪ ਤੋਂ ਕਰਾਂਗੇ ਜੀ। ਬਹੁਤ ਸਾਰੇ ਵੀਰਾਂ ਦਾ ਕਹਿਣਾ ਸੀ ਕਿ ਸ਼ਬਦ ਡੀ ਸ਼ਾਰਪ ਤੇ ਵੀ ਕਰਵਾਇਆ ਕਰੋ, ਸੋ ਡੀ ਸ਼ਾਰਪ ਤੇ ਕਰਾਂਗੇ। ਉਸ ਤੋਂ ਬਾਅਦ ਫਿਰ ਇਹਦੀ ਨੋਟੇਸ਼ਨ ਨੂੰ ਸਮਝਾਂਗੇ, ਭੈਣਾਂ ਦੀ ਪਿੱਚ ਤੋਂ ਵੀ, ਵੀਰਾਂ ਦੀ ਪਿੱਚ ਤੋਂ ਵੀ। ਹੌਲੀ ਹੌਲੀ ਆਪਾਂ ਇਹਦੀ ਨੋਟੇਸ਼ਨ ਨੂੰ ਸਮਝਾਂਗੇ। ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਵੇਖਣਾ ਜੀ, ਸਾਰਿਆਂ ਲਈ ਇਹ ਵੀਡੀਓ ਬੜੀ ਲਾਹੇਵੰਦ ਹੋਵੇਗੀ ਜੀ। ਆਓ ਸਾਰੇ ਆਪਾਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ। ਸਾਰਿਆਂ ਨੂੰ ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਆਓ ਵੀਡੀਓ ਨੂੰ ਸ਼ੁਰੂ ਕਰੀਏ।
Sri Harkrishan Dhiyaiye, Sri Harkrishan Dhiyaiye, Sri Harkrishan Dhiyaiye, Sri Harkrishan Dhiyaiye। ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ, ਡਿਠੇ ਸਭ ਦੁਖ ਜਾਏ। ਜਿਸ ਡਿਠੇ ਸਭ ਦੁਖ ਜਾਏ, Sri Harkrishan Dhiyaiye, Sri Harkrishan Dhiyaiye, Sri Harkrishan Dhiyaiye, Sri Harkrishan Dhiyaiye. Pritham Bhagauti ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ, ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ, Sri Harkrishan Dhiyaiye, Sri Harkrishan Dhiyaiye, Sri Harkrishan Dhiyaiye, Sri Harkrishan Dhiyaiye.
ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਤਾਏ। ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ, ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, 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 ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸੋ ਇਹ ਆਪਾਂ ਬਾਲਾ ਪ੍ਰੀਤਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦੀ ਉਚਾਰਨ ਕੀਤੀ ਹੋਈ ਪੌੜੀ ਜਿਹੜੀ ਆਪਾਂ ਅਰਦਾਸ ਵਿੱਚ ਪੜ੍ਹਦੇ ਹਾਂ ਰੋਜ਼, ਉਸ ਪੌੜੀ ਨੂੰ ਆਪਾਂ ਕੀਰਤਨ ਦੇ ਰੂਪ ਦੇ ਵਿੱਚ ਕੈਰਵੇ ਤਾਲ ਦੇ ਅੰਦਰ ਗਾਇਨ ਕੀਤਾ ਜੀ। ਸੋ ਆਓ ਹੁਣ ਆਪਾਂ ਇਹਦੀ ਨੋਟੇਸ਼ਨ ਨੂੰ, ਇਹਦੀ ਸਰਗਮ ਨੂੰ, ਇਹਦੇ ਸਵਰਾਂ ਨੂੰ, ਸੁਰਾਵਲੀ ਨੂੰ ਸਮਝਣ ਦਾ ਯਤਨ ਕਰੀਏ ਜੀ। ਡੀ ਸ਼ਾਰਪ ਤੋਂ ਆਪਾਂ ਕੀਤਾ ਜੀ। ਤਾਂ ਸਭ ਤੋਂ ਪਹਿਲਾਂ ਇਹਦੀ ਪਹਿਲੀ ਤੁਕ।
ਇੱਥੋਂ ਸ਼ੁਰੂ ਕਰਨਾ। ਸਾ ਡੀ ਸ਼ਾਰਪ ਦੇ ਹਿਸਾਬ ਨਾਲ ਇਹ ਸਾ ਉਂਝੇ ਰੇ ਹੈ ਜੀ, ਤੇ ਡੀ ਸ਼ਾਰਪ ਦੇ ਹਿਸਾਬ ਦੇ ਨਾਲ ਇਹ ਸਾ ਬਣ ਗਿਆ, ਕੋਮਲ ਰੇ, ਸ਼ੁੱਧ ਰੇ। ਆਪਾਂ ਸ਼ੁੱਧ ਰੇ ਤੋਂ ਸਥਾਈ ਦੀ ਪਹਿਲੀ ਤੁਕ ਨੂੰ ਚੁੱਕਣਾ ਹੈ।
Sri Harkrishan Dhiyaiye, Sri Harkrishan Dhiyaiye।
ਇੱਕ ਉਂਗਲ ਨਾਲ ਵੇਖੋ ਜੀ।
Sri Harkrishan Dhiyaiye, Sri Harkrishan Dhiyaiye।
ਸ਼ੁੱਧ ਰੇ, ਕੋਮਲ ਗਾ ਬਣ ਗਿਆ ਜੀ ਇਹ।
ਰੇ ਗਾ ਗਾ ਰੇ ਸਾ ਰੇ ਰੇ ਸਾ ਨੀ ਸਾ ਸਾ ਨੀ ਸਾ ਰੇ, ਰੇ ਗਾ ਗਾ ਰੇ ਸਾ ਰੇ ਰੇ ਸਾ ਨੀ ਸਾ ਨੀ ਰੇ ਸਾ।
ਦੁਬਾਰੇ ਦੇਖ ਲਓ।
ਰੇ ਗਾ ਗਾ ਰੇ ਸਾ ਰੇ ਰੇ ਸਾ ਨੀ ਸਾ ਨੀ ਸਾ ਰੇ, ਰੇ ਗਾ ਗਾ ਰੇ ਸਾ ਰੇ ਰੇ ਸਾ ਨੀ ਸਾ ਨੀ ਰੇ ਸਾ।
ਉਸ ਤੋਂ ਬਾਅਦ ਜਿਸ ਡਿਠੇ ਸਭ ਦੁੱਖ ਜਾਏ, ਉਹ ਵਾਲੀ ਤੁਕ ਇੱਥੋਂ ਸ਼ੁੱਧ ਗਾ ਤੋਂ, ਦੋਨੋਂ ਹੀ ਗਾ ਇਹਦੇ ਵਿੱਚ ਆਪਾਂ ਵਰਤਾਂਗੇ, ਕੋਮਲ ਵੀ ਸ਼ੁੱਧ ਵੀ।
ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਗਾ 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 ਰੇ ਗਾ ਸਾ ਰੇ ਮਾ ਮਾ ਮਾ, ਗਾ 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 ਰੇ ਗਾ ਸਾ ਰੇ, ਗਾ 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 ਰੇ ਗਾ ਸਾ ਰੇ ਗ ਮਾ ਮਾ ਮਾ, ਰੇ ਮਾ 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 ਪ ਦ ਪ ਪ ਪ ਮਾ ਪ ਗ ਮ ਰੇ ਗਾ ਸਾ, ਮਾ ਪ ਗ ਮ ਰੇ ਗਾ ਸਾ।
ਆਹ ਟੁਕੜਾ ਥੋੜਾ ਧਿਆਨ ਨਾਲ ਦੇਖ ਲਓ, ਆਪਾਂ ਹੋਰ ਸਲੋ ਕਰ ਲੈਂਦੇ ਹਾਂ।
ਗਾ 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 ਰੇ ਗਾ ਸਾ ਰੇ ਮਾ ਮਾ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਰੇ ਮਾ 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 ਪ ਦ ਪ ਪ ਪ ਮਾ ਪ ਗ ਮ ਰੇ ਗਾ ਸਾ, ਮਾ ਪ ਗ ਮ ਰੇ ਗਾ ਸਾ ਜਾਏ, ਮਾ ਪ ਗ ਮ ਰੇ ਗਾ ਸਾ, ਮਾ ਪ ਗ ਮ ਰੇ ਗਾ ਸਾ ਰੇ ਗਾ ਸਾ।
ਇੱਥੋਂ ਰੇ, ਫਿਰ ਗਾ ਤੋਂ ਮੀਂਡ ਦੇ ਰਾਹੀਂ ਆਪਾਂ ਸਾ ਤੇ ਆਉਣਾ।
ਰੇ ਮਾ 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 ਪਾ ਦਾ ਪਾ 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 ਮਾ ਪ ਗਾ ਮਾ ਰੇ ਗਾ ਸਾ ਰੇ ਗਾ ਸਾ ਰੇ ਗਾ ਸਾ।
ਐਨੇ ਕੁ ਚੀਜ਼ ਨਾਲ ਹੀ ਆਪਣੀ ਬੰਦਿਸ਼ ਹੋਰ ਖੂਬਸੂਰਤ ਬਣ ਜਾਣੀ ਹੈ, ਜਿਹਨੂੰ ਸੋਨੇ ਤੇ ਸੁਹਾਗਾ ਕਹਿੰਦੇ ਆ। ਉਸ ਤੋਂ ਬਾਅਦ ਫਿਰ ਦੂਸਰੀ ਵਾਰੀ
ਜਿਸ ਡਿਠੇ ਸਭ ਦੁੱਖ ਜਾਏ।
ਚਾਹੋ ਤੇ ਤੁਸੀਂ ਇੱਧਰ ਧਾ ਸ਼ੁੱਧ ਇੱਥੇ ਵੀ ਆ ਸਕਦੇ ਹੋ।
ਡਿਠੇ ਸਭ ਦੁੱਖ ਜਾਏ, ਦੁੱਖ ਜਾਏ।
ਸਿੱਧਾ ਮਾਂ ਤੇ ਸਾ ਤੋਂ ਸਿੱਧਾ ਮਾਂ ਤੇ।
ਗਾ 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 ਰੇ ਗਾ ਧਾ ਸਾ ਸਾ ਮਾ ਧਾ ਸਾ ਮਾ। ਜਿਸ ਡਿਠੇ ਸਭ ਦੁੱਖ ਜਾਏ। ਰੇ ਮਾ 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 ਪਾ।
ਇਧਰੋਂ ਫਿਰ ਨੀ ਕੋਮਲ ਦਾ ਧਾ ਕੋਮਲ ਨੂੰ ਕਣ ਲਾਉਣਾ ਆਪਾਂ।
ਜਿਸ ਡਿਠੇ ਸਭ ਦੁੱਖ, ਸਭ ਦੁੱਖ ਦੁੱਖ। ਰੇ ਮਾ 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 ਪਾ ਨੀ ਦਾ ਪਾ ਨੀ ਦਾ ਪਾ ਨੀ ਦਾ ਪਾ। ਜਿਸ ਡਿਠੇ ਸਭ ਦੁੱਖ ਜਾਏ। ਰੇ ਮਾ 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 ਪਾ ਨੀ ਦਾ ਪਾ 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 ਗਾ ਮਾ ਰੇ ਸਾ ਗਾ ਮਾ ਰੇ ਸਾ। Sri Harkrishan Dhiyaiye, Sri Harkrishan Dhiyaiye.
ਸੋ ਇਹ ਹੋ ਗਿਆ ਜੀ ਇਹਦਾ ਸਥਾਈ। ਹੁਣ ਇਹਦਾ ਅੰਤਰਾ ਵੇਖ ਲਓ ਜੀ।
ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ।
ਇੱਕ ਤਰੀਕਾ ਇਹ ਆ ਸਿੱਧਾ ਸਿੱਧਾ।
ਮ ਪ ਪ ਦਾ ਨੀ ਨੀ ਸਾ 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 ਨੀ ਦਾ ਪ ਪ ਮਾ ਮਾ ਪ ਪ ਪ ਪ ਦਾ ਸਾ ਨੀ ਦਾ ਪ ਮਾ ਪ ਪ ਪ ਦਾ ਸਾ ਨੀ ਦਾ ਪ। ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਏ ਸਹਾਏ।
ਦੂਜਾ ਤਰੀਕਾ ਇਹ, ਭਾਵੇਂ ਪਹਿਲੀ ਤੁਕ ਤੇ ਵੀ ਵਰਤ ਲਿਓ, ਭਾਵੇਂ ਪਹਿਲੀ ਸਿੰਪਲ ਰੱਖ ਲਿਓ, ਦੂਸਰੀ ਵਾਰੀ ਇਹ ਵਰਤ ਲਿਓ।
ਮਾ ਪਾ ਦਾ ਨੀ ਨੀ ਸਾ ਨੀ ਦਾ ਪਾ ਮਾ ਪਾ ਦਾ ਪਾ ਨੀ ਦਾ ਪਾ ਮਾ, ਮਾ ਪਾ ਦਾ ਪਾ ਨੀ ਦਾ ਪਾ ਮਾ, ਮਾ ਪਾ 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 ਦਾ ਸਾ ਨੀ ਦਾ ਪਾ। ਅਰਜਨ ਹਰਿ ਗੋਬਿੰਦ ਨੋ, ਨੋ ਮਾ ਪਾ ਦਾ ਪਾ ਨੀ ਦਾ ਪਾ ਮਾ, ਮਾ ਪਾ ਦਾ ਪਾ ਨੀ ਦਾ ਪਾ ਮਾ।
ਉਹ ਵਾਲਾ ਟੁਕੜਾ। ਸਲੋ ਵਿੱਚ ਦੇਖ ਲਓ।
ਮਾ ਪਾ ਦਾ ਪਾ ਨੀ ਦਾ ਪਾ ਮਾ। ਅਰਜਨ ਹਰਿ ਗੋਬਿੰਦ ਨੋ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ।
ਉਸ ਤੋਂ ਬਾਅਦ ਫਿਰ ਉਹੀ,
ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸੋ ਵੀਰਾਂ ਦੇ ਸਕੇਲ ਤੋਂ, ਪਿੱਚ ਤੋਂ ਆਪਾਂ ਕੀਤਾ ਜੀ ਤਾਲਬੱਧ ਕਰਕੇ ਫਿਰ ਇਹਦੀ ਨੋਟੇਸ਼ਨ ਨੂੰ ਸਮਝਿਆ। ਸੋ ਆਹ ਹੁਣ ਥੋੜਾ ਜਿਹਾ ਆਪਾਂ ਭੈਣਾਂ ਦੀ ਪਿੱਚ ਤੋਂ ਵੀ ਇਹਨੂੰ ਵੇਖ ਲਈਏ, ਤਾਂ ਜੋ ਭੈਣਾਂ ਵੀ ਆਪਣੇ ਪਿੱਚ ਤੋਂ ਇਸ ਸ਼ਬਦ ਨੂੰ ਗਾਇਨ ਕਰਕੇ ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਸਕਣ। ਦੇਖੋ ਜੀ ਭੈਣਾਂ ਦੇ ਸਕੇਲ ਤੋਂ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਰੇ ਗਾ ਗਾ ਰੇ ਸਾ ਰੇ ਰੇ ਸਾ ਨੀ ਸਾ ਨੀ ਸਾ ਰੇ, ਰੇ ਗਾ ਗਾ ਰੇ ਸਾ ਰੇ ਰੇ ਸਾ ਨੀ ਸਾ ਨੀ ਰੇ ਸਾ।
ਫਿਰ
ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਗਾ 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 ਰੇ ਗਾ ਸਾ ਰੇ ਮਾ ਮਾ ਰੇ ਮਾ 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 ਪਾ ਧਾ ਪਾ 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 ਮਾ ਪਾ ਗਾ ਮਾ ਰੇ ਗਾ ਸਾ।
ਫਿਰ ਦੇਖ ਲਓ ਇੱਕ ਵਾਰੀ।
ਗਾ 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 ਰੇ ਗਾ ਸਾ ਰੇ ਮਾ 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 ਰੇ ਮਾ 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 ਪਾ ਧਾ ਪਾ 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 ਮਾ ਪਾ ਗਾ ਮਾ ਰੇ ਗਾ ਸਾ ਰੇ ਗਾ ਸਾ।
ਸੋ ਇਹ ਸਥਾਈ ਦਾ ਹੋ ਗਿਆ ਭੈਣਾਂ ਦੀ ਪਿੱਚ ਤੋਂ। ਹੁਣ ਇਹਦਾ ਅੰਤਰਾ ਦੇਖ ਲਓ।
ਪ੍ਰਿਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈਂ ਆਏ। ਮਾ ਪਾ ਧਾ ਨੀ ਨੀ ਸਾ ਨੀ ਧਾ ਪ ਮਾ ਪਾ ਧਾ ਪ ਨੀ ਧਾ ਪ ਮਾ ਮਾ ਪਾ ਧਾ ਨੀ ਨੀ ਸਾ ਨੀ ਧਾ ਪ ਮਾ ਪਾ ਧਾ ਪ ਨੀ ਧਾ ਪ ਮਾ ਮਾ ਪਾ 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 ਦਾ ਸਾ ਨੀ ਦਾ ਪ।
ਸੋ ਇਹ ਭੈਣਾਂ ਦੀ ਪਿੱਚ ਤੋਂ ਸਥਾਈ ਅਤੇ ਅੰਤਰਾ ਹੋ ਗਿਆ ਜੀ। ਸੋ ਉਮੀਦ ਕਰਦਾ ਕਿ ਆਪ ਜੀ ਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਣੀ ਹੈ। ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਹੋਰਾਂ ਤੱਕ ਵੀ ਇਹ ਪਹੁੰਚੇ, ਸਾਰੇ ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਸਕਣ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਅੱਗੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚ ਸਕੇ। ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ, ਅਤੇ ਸਾਡੇ ਚੈਨਲ ਦਾ ਮੇਨ ਮੋਟਿਵ, ਆਓ ਗੁਰਬਾਣੀ ਕੀਰਤਨ ਨਾਲ ਸੰਗੀਤ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਆਪ ਵੀ ਜੁੜੀਏ, ਬੱਚਿਆਂ ਨੂੰ ਵੀ ਜੋੜੀਏ, ਸਾਡਾ ਇਹ ਮਕਸਦ ਪੂਰਾ ਹੋਵੇ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।